ਮਾਂ ਕਪੂਰ ਬਣਾ ਲੈ, ਬਣਾ ਲੈ।
ਗਲਤ ਨਾ ਬੋਲ।
ਬਣਾ ਬੁੱਧੂ, ਬਣਾ ਲੈ ਮਾਂ।
ਹੈਂ, ਸਾਡੇ ਚੜ੍ਹ ਚੜ੍ਹ ਕੇ ਆਉਂਦੀਆਂ।
ਤੂੰ ਜਾ ਲੈ ਜਾ, ਜਾ ਤੁਸੀਂ ਕੰਮ ਕਰੋ।
ਅਸੀਂ ਸੇਵਾ ਕਰਦੇ ਹਾਂ, ਤੂੰ ਅਸੀਂ ਆਪਣਾ ਝਾੜੂ ਲਾਉਂਦੇ ਹਾਂ, ਸੇਵਾ ਕਰ ਰਹੇ ਹਾਂ।
ਸੇਵਾ ਕਰ, ਜਾ ਸੇਵਾ ਕਰੋ। ਸੇਵਾ।
ਗੰਦ ਪਾਇਆ ਤੁਸੀਂ ਇੱਥੇ ਬਿਹਾਰ, ਸਾਰੇ ਗੁਰਦੁਆਰੇ ਇੱਥੇ ਭੀਖ ਮੰਗਾਉਂਦੇ ਆ ਬੱਚਿਆਂ ਤੋਂ। ਦੇਖ ਲੈ ਬਾਬਾ ਕਿਵੇਂ ਚੜ੍ਹਦੀਆਂ ਨੇ। ਬੱਚਿਆਂ ਤੋਂ ਭੀਖ ਮੰਗਾਉਂਦੀ ਆ, ਕਹਿੰਦੀ ਸਹੀ ਆ, ਹਮ ਤੋ ਮੰਗਾਏਂਗੇ ਭੀਖ। ਹਾਂ, ਦੇਖ ਲੈ ਗੰਦ ਵੜਿਆ, ਕੱਢ ਗਾਲਾਂ, ਕੱਢ, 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 ਕੱਢ।
ਮੈਂ ਬਣਾਉਣਾ।
ਕੱਢੀ ਜਾ ਗਾਲਾਂ। ਮੰਗਣ ਤੋਂ ਰੋਕਦੇ ਨਹੀਂ, ਆਪ ਸੁਰਖੀਆਂ ਬਿੰਦੀਆਂ ਲਾ ਕੇ ਘੁੰਮਦੀਆਂ ਨੇ ਇਹ ਸਾਰੀ ਦਿਹਾੜੀ। ਹੈਂ, ਉਹ ਨਹੀਂ ਰੋਕਦੇ ਹੈ ਭੀਖ ਮੰਗਣ ਤੋਂ। ਬੱਚਿਆਂ ਤੋਂ ਭੀਖਾਂ ਤੋਂ ਮੰਗਾਉਂਦੀਆਂ।
ਭੀਖ ਮੰਗੇ ਭੀਖ।
ਹਾਂ, ਕਹਿੰਦੀ ਮੰਗਾਉਣੀ ਆ ਮੈਂ ਤਾਂ ਭੀਖ। ਸੁਣ ਲਿਆ?
ਭੀਖ। ਹਾਂ। ਬੁਲਾ ਵੀਡੀਓ ਕੇ ਬਣ ਬਚਾਏ। ਬੁਲਾ।
ਤੇਰੀ ਵੀਡੀਓ ਨੈਟ ਤੇ ਚੜ੍ਹ ਰਹੀ ਹੈ, ਤੂੰ ਵੀ ਸੋਚਦੀ ਹੈ। ਤੂੰ ਬੈਠਾ ਵੇਚਦੇ ਆ, ਇਹ ਇੱਥੇ ਬੱਚਿਆਂ ਤੋਂ ਭੀਖ ਮੰਗਾਉਂਦੇ ਆ। ਕੀ ਅੰਤਰ ਆ? ਕੀ ਅੰਤਰ ਆ ਦੋਨਾਂ 'ਚ?
ਹਾਂ, ਮੰਗਦੇ। ਚੋਰੀ ਨਹੀਂ
ਇੱਥੇ ਆਲੇ ਦੁਆਲੇ ਕਦੀ ਚੋਰੀ ਤਾਂ ਨਹੀਂ ਕਰਦੇ। ਅੱਛਾ, ਭੀਖ ਮੰਗਣਾ ਸਹੀ ਆ?
ਹਾਂ, ਸਹੀ ਗੱਲ ਹੈ।
ਸਹੀ ਗੱਲ ਆ। ਸੁਣ ਲੈ ਆਹ ਕੰਮ ਆ ਇਹਦਾ। ਹੈਂ? ਆਹ ਦੇਖ ਲੈ, ਉੱਪਰ ਜੀ ਚੋਰੀ ਕਰਦੇ ਆ, ਕਹਿੰਦੇ ਆ ਚੋਰੀ ਤਾਂ ਨਹੀਂ ਕਰਦੇ, ਭੀਖ ਮੰਗਣਾ ਸਹੀ ਆ। कब तक खाएगा? स्कूल भेजो इसको, अपना पढ़ाएगा।
नहीं भेजना स्कूल।
स्कूल भेजो, पढ़ाई कराओ इसको।
दो पैसे दो।
चल, मैं दाखिल कराता इसको। चल, मैं स्कूल में फ्री में होता है, फ्री में।
शर्म लगता है।
ਗਾਲਾਂ ਕੱਢਦੇ ਇਹ ਗੰਦੀਆਂ, ਇੱਕ ਵਾਰ ਵੀ ਨਾ ਮਾਰਿਆ ਹੋਵੇ। ਇਹ ਬੱਚੇ ਆ ਸਾਰੇ ਜਿਹੜੇ ਭੀਖ ਮੰਗਾਉਂਦੀ ਆ, ਆਹ ਦੇਖ ਲਾ। ਹੈਂ, ਉਹ ਵੀ ਕਹਿੰਦੀ ਤਾਂ ਨਹੀਂ ਕਰਦੇ ਹੈਗੇ ਅਸੀਂ, ਭੀਖ ਏ ਮੰਗਦੇ ਆ ਅਸੀਂ। ਇਹ ਕੰਮ ਆ ਇਹਨਾਂ ਦਾ, ਗੁਰਦੁਆਰੇ ਆ ਕੇ ਚੋਰੀਆਂ ਕਰਦੇ ਆ, ਸਮਾਨ ਵੀ ਲੈ ਜਾਂਦੇ ਆ, ਇੱਥੇ ਆ ਕੇ ਭੀਖ ਮੰਗਦੇ ਆ, ਜੇ ਰੋਕਦੇ ਆ ਤਾਂ ਸਾਨੂੰ ਗਾਲਾਂ ਕੱਢਦੇ ਆ। ਹਮਾਇਤ ਦੇ ਵਿੱਚ ਫਿਰ ਆਉਂਦੇ ਆ ਇਹ ਵੀ ਸਾਡੇ ਬੱਚੇ ਨੂੰ ਘੂਰਦੇ ਕਾਹਤੇ ਹੋ? ਮੈਂ ਕਿਹਾ ਇਹ ਗਾਲਾਂ ਕੱਢਦੇ ਆ, ਅਸੀਂ ਗਾਲਾਂ ਬਰਦਾਸ਼ਤ ਕਰੀਏ, ਇਹਨੂੰ ਗਾਲਾਂ ਸੁਣੀ ਜਾਈਏ? ਇਹ ਕੰਮ ਨਹੀਂ ਹੋਣ ਦੇਣਾ ਹੈਗਾ। ਇਹ ਸਰੇਆਮ ਹੁਣ ਇਹ ਆਪ ਗਾਲਾਂ ਕੱਢਦੀ ਆ ਇਹ। ਦੱਸ ਇਹ ਕਿੱਡਾ ਮੇਰਾ ਸਹਿਜ ਆ, ਮਤਲਬ ਸਹਿਣਸ਼ੀਲਤਾ ਜਿਹੜੀ ਇਹਨੂੰ ਮੈਂ ਬਰਦਾਸ਼ਤ ਕਰ ਰਿਹਾ ਵਾਂ। ਹੈਂ? ਸਕੂਲ ਭੇਜ, ਕਹਿੰਦੀ नहीं, हम तो भीख मंगाएगा, भीख मंगाएगा, हम स्कूल नहीं भेजेगा। ਚੋਰੀ ਤਾਂ ਨਹੀਂ ਕਰਦਾ? ਲੈ ਦੱਸ, ਚੋਰੀ ਵੀ ਕਰਦਾ, ਸਕੂਲ ਝਾੜੂ ਤੱਕ ਲੈ ਜਾਂਦੇ ਇੱਥੇ, ਸਮਾਨ ਨਹੀਂ ਛੱਡਦੇ ਕੁਝ ਵੀ ਇਹ। ਹੈਂ? ਅਸੀਂ ਇੱਥੇ ਸੇਵਾ ਕਰਦੇ, ਝਾੜੂ ਤੱਕ ਲੈ ਜਾਂਦੇ ਇੱਥੇ ਚੱਕ ਕੇ।
ਬੋਲ, ਬੋਲ, ਬੋਲ।
ਕੀ ਵੀਡੀਓ ਬਣਾ ਤੇਰੀ ਹੈ? ਐਨਕਾਂ ਲੁਕੋ ਕੇ ਤੂੰ ਮੰਗਦੀ ਇੱਥੇ।
ਨਹੀਂ, ਕੀ ਹੋ ਗਿਆ? ਤੂੰ ਕਿਹੜੀ ਗੱਲੋਂ ਬਣਾਉਂਦਾ?
ਇਹ ਦੋਵੇਂ ਜਣੇ ਹੀ ਏ।
ਤੂੰ ਵੇਚਣ ਵੀ ਨਹੀਂ ਦਿੰਦੇ, ਕੀ ਕਿੱਥੇ ਜਾਈਏ?
ਪਾ ਭਾਈ ਵੀਡੀਓ ਨੂੰ ਪਾ ਤੂੰ। ਨੂੰ ਮੈਂ ਠਹਿਰ ਜਾ।
ਆ 40 ਸਾਲ ਹੋ ਗਏ ਇੱਥੇ ਰਹਿੰਦੇ ਨੇ, ਅਸੀਂ ਇੱਥੇ ਰਹਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮੇਂ ਸ੍ਰੀ ਮਾਛੀਵਾੜਾ ਸਾਹਿਬ ਵਿਖੇ ਆਏ ਹਾਂ, ਜਿੱਥੇ ਕਿ ਸੰਗਤਾਂ ਦੇ ਲਗਾਤਾਰ ਮੈਸੇਜ ਆ ਰਹੇ ਸੀ ਕਿ ਸ਼ਨੀਵਾਰ ਨੂੰ ਇੱਥੇ ਚੁਪਹਿਰਾ ਸਾਹਿਬ ਹੁੰਦਾ ਹੈ, ਤਾਂ ਜਦੋਂ ਸੰਗਤਾਂ ਬਾਹਰ ਨਿਕਲਦੀਆਂ ਨੇ ਤਾਂ ਸੰਗਤਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੁਝ ਔਰਤਾਂ ਵੱਲੋਂ ਕੀਤਾ ਜਾਂਦਾ ਹੈ।
ਇਸ ਕਵਰੇਜ ਲਈ ਆਏ ਸੀ, ਪਰ ਉੱਥੇ ਕੁਝ ਨਵਾਂ ਹੀ ਕੰਮ ਸਾਨੂੰ ਦੇਖਣ ਨੂੰ ਮਿਲਿਆ। ਉਹ ਵੀਡੀਓ ਤੁਸੀਂ ਅੱਗੇ ਦੇਖੋਗੇ ਕਿਸ ਤਰ੍ਹਾਂ ਹੁਣ ਇੱਕ ਹੋਰ ਨਵੀਂ ਮੁਸ਼ਕਲ, ਨਵੀਂ ਪਰੇਸ਼ਾਨੀ ਸ਼ੁਰੂ ਹੋਈ ਹੈ। ਇਹਦੇ ਬਾਰੇ ਵੀ ਸੰਗਤਾਂ ਨੂੰ ਅਗਾਹ ਕਰਾਂਗੇ। ਇਹ ਵੀਡੀਓ ਤੁਸੀਂ ਬਾਅਦ 'ਚ ਦੇਖੋਗੇ, ਪਰ ਉਸ ਤੋਂ ਪਹਿਲਾਂ ਦੱਸ ਦਈਏ ਕਿ ਉਸ ਤੋਂ ਬਾਅਦ ਜਦੋਂ ਅਸੀਂ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਵਿਖੇ ਨਤਮਸਤਕ ਹੋਣ ਦੇ ਲਈ ਗਏ ਤਾਂ ਉੱਥੇ ਸਿੰਘ ਸਾਹਿਬ, ਜੋ ਕਿ ਪਹਿਲਾਂ ਵੀ ਜਾਣਦੇ ਨੇ, ਵੀਡੀਓਜ਼ ਵਗੈਰਾ ਦੇਖਦੇ ਨੇ, ਉੱਥੇ ਜੰਤਰੀਆਂ ਵੇਚਦੇ ਨੇ, ਉਹਨਾਂ ਨੇ ਦੱਸਿਆ ਕਿ ਤੁਹਾਡੀ ਵੀਡੀਓਜ਼ ਦੇਖਣ ਤੋਂ ਬਾਅਦ ਅਸੀਂ ਇੱਥੇ ਭਿਖਾਰੀਆਂ ਨੂੰ ਰੋਕਦੇ ਹਾਂ, ਜੋ ਕਿ ਨਜ਼ਦੀਕ ਹੀ ਇੱਕ ਯੂਪੀ ਬਿਹਾਰ ਵਾਲਿਆਂ ਦੀ ਵੱਡੀ ਬਸਤੀ ਬਣ ਚੁੱਕੀ ਹੈ। ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਇਤਿਹਾਸਕ ਗੁਰਦੁਆਰਾ ਹੈ। ਉਹ ਇਤਿਹਾਸਕ ਗੁਰਦੁਆਰਾ ਹੈ ਜਿੱਥੇ 8-9 ਪੋਹ ਦੀ ਰਾਤ ਨੂੰ ਸਾਹਿਬ ਕਮਾਲ ਦਸਮ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਚਮਕੌਰ ਦੀ ਜੰਗ ਤੋਂ ਆ ਕੇ ਆਰਾਮ ਕੀਤਾ ਸੀ, ਟਿੰਡ ਦਾ ਸਿਰਹਾਣਾ ਲਗਾਇਆ ਸੀ ਜੰਡ ਥੱਲੇ, ਉਹ ਪਵਿੱਤਰ ਧਰਤੀ ਹੈ, ਗੁਰੂ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਜਿੱਥੇ ਕਿ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਸੁਸ਼ੋਭਿਤ ਹੈ। ਉਹਦੇ ਨਾਲ ਹੀ ਇੱਕ ਯੂਪੀ ਬਿਹਾਰ ਵਾਲਿਆਂ ਦੀ ਵੱਡੀ ਬਸਤੀ ਬਣ ਗਈ ਹੈ। ਇਸ ਬਾਰੇ ਵੀ ਆਪਾਂ ਪਹਿਲਾਂ ਇੱਕ ਵੀਡੀਓ ਬਣਾਈ ਸੀ, ਪਰ ਉਹ ਵੀਡੀਓ ਡਿਲੀਟ ਕਰਵਾ ਦਿੱਤੀ ਗਈ ਸੀ ਸਰਕਾਰਾਂ ਵੱਲੋਂ, ਕੇਂਦਰ ਵੱਲੋਂ, YouTube ਨੂੰ ਕੰਪਲੇਂਟ ਕਰਕੇ। ਚਲੋ ਉਹ ਗੱਲਾਂ 'ਚ ਨਹੀਂ ਪੈਂਦੇ, ਫਿਰ ਕਈ ਕਹਿਣ ਲੱਗ ਜਾਂਦੇ ਨੇ ਪਤਾ ਨਹੀਂ ਆਪ ਬੜਿਆਈ ਕਰਦੇ ਆ। ਤਾਂ ਦੱਸ ਦਈਏ ਕਿ ਉਹ ਸਿੰਘ ਸਾਹਿਬ ਨੇ ਦੱਸਿਆ ਕਿ ਉਹ ਪ੍ਰਵਾਸੀ ਔਰਤਾਂ, ਯੂਪੀ ਬਿਹਾਰ ਦੀਆਂ ਔਰਤਾਂ, ਜੋ ਕਿ ਆਪ ਤਾਂ ਐਨ ਮੇਕਅਪ ਕਰਕੇ ਤਿਆਰ ਹੋ ਕੇ ਬੈਠ ਜਾਂਦੀਆਂ ਨੇ, ਪਰ ਆਪਣੇ ਬੱਚਿਆਂ ਤੋਂ ਭੀਖ ਮੰਗਵਾਉਂਦੀਆਂ ਨੇ। ਇਹ ਮੁੱਦੇ 'ਤੇ ਵੀ ਆਪਾਂ ਇੱਕ ਵੀਡੀਓ ਬਣਾਈ ਸੀ ਜਦੋਂ ਇੱਕ punjabi ਦੇ ਗਲ ਪੈ ਗਈਆਂ ਸੀ ਉਹ ਔਰਤਾਂ। ਪਰ ਹੁਣ ਫੇਰ ਉਹ ਔਰਤਾਂ ਉਸ ਸਿੰਘ ਦੇ, ਜੋ ਉੱਥੇ ਜੰਤਰੀਆਂ ਵੇਚਦਾ ਹੈ, ਸੇਵਾ ਵੀ ਕਰਦਾ ਹੈ, ਉਹਦੇ ਗਲ ਪੈ ਗਈਆਂ ਅਤੇ ਗਾਲੀ ਗਲੋਚ ਤੱਕ ਉਸ ਨੂੰ ਕਰਨ ਲੱਗੀਆਂ, ਸਿੱਧੀਆਂ ਉਸ ਨੂੰ ਧਮਕੀ ਤੱਕ ਦੇਣ ਲੱਗੀਆਂ। ਇਹ ਵੀਡੀਓ ਤੁਸੀਂ ਅੱਗੇ ਦੇਖੋਗੇ। ਹਾਲਾਂਕਿ ਪਹਿਲਾਂ ਅਸੀਂ ਹੋਰ ਵੀਡੀਓ ਪਾਉਣੀ ਸੀ, ਪਰ ਇਹ ਬਹੁਤ ਹੀ ਸੰਜੀਦਾ ਮੁੱਦਾ ਹੈ, ਕਿਉਂਕਿ ਇਸ ਤਰ੍ਹਾਂ ਦੀ ਇੱਕ ਵੀਡੀਓ ਸਾਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਵੀ ਕਿਸੇ ਨੇ ਭੇਜੀ ਹੈ, ਜਿੱਥੇ ਕਿ ਹੁਣ ਕਿਉਂਕਿ ਜਿੱਥੇ ਸੰਗਤ ਇਹ ਵੀਡੀਓ ਸਾਡੀਆਂ ਦੇਖਦੀ ਹੈ ਮੁਹਿੰਮ ਵਾਲੀਆਂ, ਤਾਂ ਉੱਥੇ ਭਿਖਾਰੀ ਵੀ ਦੇਖਦੇ ਨੇ, ਉਹ ਵੀ ਆਪਣੀ ਅਗਲੀ ਰਣਨੀਤੀ ਬਣਾ ਲੈਂਦੇ ਨੇ। ਤਾਂ ਉਹਨਾਂ ਵੱਲੋਂ ਇੱਕ ਨਵਾਂ ਹੁਣ ਚੱਕਰ ਬਣਾ ਲਿਆ ਗਿਆ ਕਿ ਸਿੱਧੇ ਤੌਰ 'ਤੇ ਭੀਖ ਨਾ ਮੰਗ ਕੇ ਕੋਈ ਨਾ ਕੋਈ ਬਹਾਨਾ ਬਣਾ ਲਿਆ ਜਾਂਦਾ ਹੈ। ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਐਨਕਾਂ ਵੇਚਣ ਦੀ ਆੜ ਦੇ ਵਿੱਚ ਇੱਕ ਬੀਬੀ ਭੀਖ ਮੰਗ ਰਹੀ ਸੀ, ਜਦੋਂ ਕੁਝ ਸਿੰਘਾਂ ਨੇ ਉਸ ਨੂੰ ਰੋਕਿਆ ਤਾਂ ਕਿਸ ਤਰ੍ਹਾਂ ਉਹਨਾਂ ਦੇ ਗਲ ਪਈ, ਉਹ ਵੀ ਵੀਡੀਓ ਦੇਖਿਓ। ਉਹ ਤੋਂ ਬਹੁਤ ਹੀ ਜ਼ਿਆਦਾ ਗੰਭੀਰ ਮੁੱਦਾ ਹੈ, ਕਿਸ ਤਰ੍ਹਾਂ ਯੂਪੀ ਬਿਹਾਰ ਵਾਲੇ ਗੁਰਸਿੱਖਾਂ ਦੇ ਗਲ ਪੈ ਰਹੇ ਨੇ, ਉਹਨਾਂ ਨੂੰ ਗਾਲੀ ਗਲੋਚ ਕਰ ਰਹੇ ਨੇ ਤੇ ਸ਼ਰੇਆਮ ਕਹਿ ਰਹੇ ਨੇ ਕਿ ਅਸੀਂ ਤਾਂ ਇੱਦਾਂ ਹੀ ਭੀਖ ਮੰਗਾਂਗੇ, ਅਸੀਂ ਤਾਂ ਇੱਦਾਂ ਹੀ ਕਰਾਂਗੇ। ਹਾਲਾਂਕਿ ਅਸੀਂ ਕਾਫੀ ਟਾਈਮ 2 ਤੋਂ 2.5 ਘੰਟੇ ਉੱਥੇ ਇੰਤਜ਼ਾਰ ਵੀ ਕੀਤਾ, ਘੁੰਮੇ ਵੀ, ਪਰ ਸਾਨੂੰ ਉਹ ਔਰਤਾਂ ਹਾਲੇ ਨਹੀਂ ਮਿਲੀਆਂ। ਪਰ ਜ਼ਰੂਰ ਅੱਗੇ ਤੋਂ ਵੀ ਧਿਆਨ ਰੱਖਾਂਗੇ, ਕਿਉਂਕਿ ਇਸ ਚੀਜ਼ ਦੇ ਅਸੀਂ ਵੀ ਗਵਾਹ ਕਿ ਇਹ ਜੋੜੇ ਲੈ ਕੇ ਤੱਕ ਲੰਗਰ ਹਾਲ ਦੇ ਵਿੱਚ ਵੜ ਜਾਂਦੇ ਨੇ ਯੂਪੀ ਬਿਹਾਰ ਵਾਲੇ। ਹੁਣ ਇਹਨਾਂ ਨੂੰ ਕੌਣ ਰੋਕੇਗਾ? ਇਹ ਸੰਗਤ ਜ਼ਰੂਰ ਕਮੈਂਟਾਂ 'ਚ ਦੱਸੇ ਕਿ ਇਹ ਮਰਿਆਦਾ ਕਿਹਨੇ ਬਹਾਲ ਰੱਖਣੀ ਹੈ, ਕਿਉਂਕਿ ਇਸ ਤਰ੍ਹਾਂ ਜਦੋਂ ਗੁਰੂ ਘਰਾਂ ਦੇ ਵਿੱਚ ਨੰਗੇ ਸਿਰ ਜਾਣਾ, ਜੋੜੇ ਪਾ ਕੇ ਜਾਣਾ, ਇਹ ਬਹੁਤ ਹੀ ਗਲਤ ਹੈ, ਕਿਉਂਕਿ ਲੰਗਰ ਵੀ ਸਾਡੇ ਲਈ ਸਤਿਕਾਰਤ ਹੈ, ਮੱਥਾ ਟੇਕਦੀ ਹੈ ਸੰਗਤ, ਉੱਥੇ ਵੀ ਗੁਰੂ ਦਾ ਲੰਗਰ ਕਿਹਾ ਜਾਂਦਾ ਹੈ।
ਸੋ ਜਰੂਰ ਇਹਦੇ ਬਾਰੇ ਵੀ ਕਮੈਂਟ ਕਰਿਓ ਤੇ ਆਹ ਵੀਡੀਓ ਜਰੂਰ ਅਖੀਰ ਤੱਕ ਦੇਖਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਕਿ ਕਿਸ ਤਰ੍ਹਾਂ ਹੁਣ ਇਹਨਾਂ ਦੇ ਹੌਸਲੇ ਬੁਲੰਦ ਹੋ ਚੁੱਕੇ ਨੇ। ਭੀਖ ਮੰਗਣ ਤੋਂ ਰੋਕਣ ਤੇ ਸਿੱਧੀਆਂ ਗਾਲਾਂ ਤੱਕ ਕੱਢਣ ਲੱਗ ਗਈਆਂ ਨੇ ਔਰਤਾਂ। ਹਾਲਾਂਕਿ ਇਹਨਾਂ ਔਰਤਾਂ ਵੱਲੋਂ ਇਸ ਸਿੰਘ ਤੇ ਵੀ ਕੁਝ ਆਰੋਪ ਲਾਏ ਗਏ ਨੇ, ਉਹ ਵੀ ਆਪਾਂ ਵੈਰੀਫਾਈ ਕਰਾਂਗੇ, ਕਿਉਂਕਿ ਸਾਡੇ ਲਈ ਸਾਰੇ ਇੱਕ ਬਰਾਬਰ ਨੇ, ਕਿਉਂਕਿ ਸਿੱਖ ਕੌਮ ਦੋ ਵੇਲੇ ਸਰਬੱਤ ਦਾ ਭਲਾ ਮੰਗਦੀ ਹੈ। ਸਾਡੇ ਦੁਸ਼ਮਣ ਸਿਰਫ ਉਹ ਨੇ ਜੋ ਕਿ ਗੁਰੂ ਘਰ ਦੀ ਮਰਿਆਦਾ ਅਤੇ ਮਾਹੌਲ ਖਰਾਬ ਕਰ ਰਹੇ ਨੇ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਕਮੈਂਟ ਕਰਨਾ। ਆਓ ਦੇਖੋ ਇਹ ਵੀਡੀਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
माँ का बूर बना ले, बना ले ਬਣਾ ਫੁੱਦੂ, ਬਣਾ ਲੈ ਮਾਂ ਕਾ ਬੂਰ।
ਗਲਤ ਨਾ ਬੋਲ। ਲੈ ਫੜਾ ਦੇ।
ਬਣਾ ਲੈ, ਬਣਾ ਲੈ, ਮਾਂ ਕਾ ਬੂਰ ਬਣਾ ਲੈ, ਮਾਂ ਕਾ ਫੁੱਦੂ ਬਣਾ ਲੈ।
ਇਹ ਜਨਾਨੀਆਂ ਗੰਦੀਆਂ ਗਾਲਾਂ ਕੱਢਦੀ ਆ।
ਹਾਂ।
ਭੀਖ ਮੰਗਾਉਂਦੀ ਆ ਬੱਚਿਆਂ ਤੋਂ, ਕ੍ਰਾਈਮ ਕਰਦੀ ਆ ਛੋਟੇ ਛੋਟੇ ਬੱਚਿਆਂ ਤੋਂ, ਇਹਨਾਂ ਤੋਂ ਭੀਖ ਮੰਗਾਉਂਦੀ ਆ। ਠੀਕ ਆ।
गुरु के नाम पर दे दो, गुरु के नाम पर दे दो।
ਭੀਖ ਮੰਗਣਾ ਦੇ ਗੰਦੀਆਂ ਗਾਲਾਂ ਕੱਢਦੀ ਆ ਇਹ, ਗੰਦੀਆਂ ਗਾਲਾਂ ਕੱਢਦੀ ਆ, ਨਿਰੀ ਗੰਦੀਆਂ ਗਾਲਾਂ। ਵਿੱਚ ਇਹ ਜਨਾਨੀਆਂ ਕਹਿੰਦੀ ਚੋਰੀ ਤਾਂ ਨਹੀਂ ਕਰਦਾ, ਭੀਖ ਮੰਗਦੇ ਆ, ਸਹੀ ਆ। ਇਹਦਾ ਭੀਖ ਮੰਗਣਾ ਕਹਿੰਦੀ ਸਹੀ ਆ। ਹੈਂ? ਸਹੀ ਆ ਭੀਖ ਮੰਗਣਾ? ਸਹੀ ਆ ਕਹਿੰਦੀ ਭੀਖ ਮੰਗਣਾ।
जाओ।
ਹੈਂ?
नहीं मांगता है।
ਸਹੀ ਆ। ਆਹ ਬੱਚਿਆਂ ਤੋਂ ਸਕੂਲ ਭੇਜਣ ਦੀ ਬਜਾਏ ਨਾ ਭੀਖ ਮੰਗਾਉਂਦੀ ਆ। ਜਾ ਕੰਮ ਕਰ ਆਪਣਾ।
ਤੁਸੀਂ ਕੰਮ ਕਰੋ।
ਹੈਂ, ਸਾਡੇ ਚੜ੍ਹ ਚੜ੍ਹ ਕੇ ਆਉਂਦੀਆਂ।
ਜਾ, ਤੁਸੀਂ ਕੰਮ ਕਰੋ।
ਹੈਂ, ਅਸੀਂ ਸੇਵਾ ਕਰਦੇ ਆ, ਤੂੰ ਕਾਹਦੇ ਆਉਂਦੀ ਆ?
ਜਾ ਸੇਵਾ ਕਰੋ।
ਅਸੀਂ ਆਪਣਾ ਝਾੜੂ ਲਾਉਂਦੇ ਆ, ਸੇਵਾ ਕਰ ਰਹੇ ਆ।
ਸੇਵਾ ਕਰਦਾ।
ਹੈਂ, ਕੰਮ ਹੈ ਗੰਦ ਪਾਇਆ ਤੁਸੀਂ ਇੱਥੇ ਬਿਹਾਰ, ਸਾਰੇ ਗੁਰਦੁਆਰੇ ਇੱਥੇ ਭੀਖ ਮੰਗਾਉਂਦੇ ਆ ਬੱਚਿਆਂ ਤੋਂ। ਦੇਖ ਲੈ ਬਾਬਾ ਕਿਵੇਂ ਚੜ੍ਹਦੀਆਂ ਨੇ। ਹੈਂ, ਮੈਂ ਤੈਨੂੰ ਔਰਤ ਕਰਕੇ ਛੱਡੀ ਆ ਨਾ, ਬੰਦਾ ਹੁੰਦਾ ਨਾ ਥੱਪੜ ਦੇਣਾ ਸੀ ਮੈਂ। ਹੈਂ, ਗੰਦੀਆਂ ਗਾਲਾਂ ਕੱਢਦੀਆਂ ਤੂੰ। ਹੈਂ, ਅਸੀਂ ਗੰਦੀ ਗਾਲ ਕੱਢੇ ਤੈਨੂੰ? ਬੱਚਿਆਂ ਤੋਂ ਭੀਖ। ਇਹਨੂੰ ਮੂਹਰ ਵਾਲਾ ਕੈਮਰਾ ਲਾ, ਅੱਗੇ ਵਾਲਾ ਕੈਮਰਾ ਲਾ ਇਹਨੂੰ, ਫਲੱਸ਼ ਕੈਮਰਾ ਲਾ, ਅੱਗੇ ਵਾਲਾ, ਫਰੰਟ ਵਾਲਾ ਕੈਮਰਾ ਤਾਂ ਬੈਕ ਸਾਈਡ ਆ। ਕਿੱਥੇ ਆ?
ਲੱਗਿਆ।
ਬੱਚਿਆਂ ਤੋਂ ਭੀਖ ਮੰਗਾਉਂਦੀ ਆ, ਕਹਿੰਦੀ ਸਹੀ ਆ, ਹਮ ਤੋ ਮੰਗਾਏਂਗੇ ਭੀਖ। ਹਾਂ, ਦੇਖ ਲੈ ਗੰਦ ਵੜਿਆ, ਕੱਢ ਗਾਲਾਂ, ਕੱਢ, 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 ਕੱਢ।
ਮੈਂ ਬਣਾਉਣਾ।
ਕੱਢੀ ਚੱਲ ਗਾਲਾਂ, ਕੱਢੀ ਚੱਲ ਗਾਲਾਂ। ਹੈਂ, ਉੱਪਰ ਜੀ ਸਾਡੇ ਨਾਲ ਅੜਦੀ ਆ, ਅਸੀਂ ਭੀਖ ਮੰਗਣ ਤੋਂ ਰੋਕਦੇ ਆ ਇਹਨਾਂ ਨੂੰ, ਬੱਚਿਆਂ ਨੂੰ, ਫੇਰ ਸਾਨੂੰ ਗੰਦੀਆਂ ਗਾਲਾਂ ਕੱਢਦੇ ਆ ਇਹ। ਦੱਸ, ਅਸੀਂ ਇਹ ਗਾਲਾਂ ਸੁਣਨ ਤੋਂ ਰਹਿ ਗਏ ਹੁਣ ਅਸੀਂ ਇੱਥੇ? ਹੈਂ? ਇਹ ਛੋਟੇ ਛੋਟੇ ਬੱਚੇ ਗਾਲਾਂ ਕੱਢ ਕੇ ਭੱਜਦੇ ਨੇ, ਇਹ ਫਿਰ ਆ ਕੇ ਹਮਾਇਤ ਕਰਦੀਆਂ ਨੇ। ਭੀਖ ਮੰਗਣ ਤੋਂ ਰੋਕਦੀਆਂ ਨਹੀਂ, ਆਪ ਸੁਰਖੀਆਂ ਬਿੰਦੀਆਂ ਲਾ ਕੇ ਘੁੰਮਦੀਆਂ ਨੇ ਇਹ ਸਾਰੀ ਦਿਹਾੜੀ। ਹੈਂ? ਉਹ ਨਹੀਂ ਰੋਕਦੀਆਂ ਹੈ ਭੀਖ ਮੰਗਣ ਤੋਂ। ਹੈਂ, ਸੁਰਖੀਆਂ ਬਿੰਦੀਆਂ ਲਾ ਕੇ ਘੁੰਮਦੀਆਂ। ਤੂੰ ਇਹਨਾਂ ਨੂੰ ਰੋਕ, ਸਕੂਲੇ ਭੇਜੋ, ਫਿਰ ਦੇਖ ਲੈ ਕਿਵੇਂ ਅੜਕਦੀ ਆ, ਦੇਖ ਕਿਵੇਂ ਬੋਲਦੀ ਆ, ਦੇਖ। ਆਹ ਦੇਖ ਕਿੰਨੀਆਂ ਗੰਦੀਆਂ ਗਾਲਾਂ ਕੱਢਦੀ ਆ। ਬੋਲੀ ਜਾ ਵਧੀਆ ਵਧੀਆ, ਇੱਕ ਮਿੰਟ, ਬੋਲਣ ਦੇ, ਬੋਲਣ ਦੇ। ਬਹੁਤ ਵਧੀਆ, ਬੋਲੋ, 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 ਬੋਲੋ।
ਹੈਂ? ਉੱਪਰ ਜੀ ਕਹਿੰਦੇ ਥਾਣੇ ਜਾਣਾ ਮੈਂ, ਤੂੰ ਜਾ, ਜਿਹੜੇ ਥਾਣੇ ਜਾਣਾ ਜਾ। ਜਾ। ਉੱਥੇ ਮੈਂ ਸਾਬਤ ਕਰੂੰਗਾ ਵੀ ਇਹ ਭੀਖ ਮੰਗਦੇ ਨੇ। ਹੈਂ, ਰੋਕਦੀ ਆ, ਕ੍ਰਾਈਮ ਆ ਉਹ।
हम मंगबे।
ਹੈਂ?
हम मंगबे। कोई बोलता है? हम मंगबे भीख।
ਬੱਚਿਆਂ ਤੋਂ ਭੀਖ
हम मंगबे भीख, हम मंगबे भीख।
ਹਾਂ, ਕਹਿੰਦੀ ਮੰਗਾਉਣੀ ਆ ਮੈਂ ਤਾਂ ਭੀਖ। ਸੁਣ ਲਿਆ?
ਭੀਖ। ਹਾਂ। बुला, वीडियो के बनबै छै। बुला।
ਤੇਰੀ ਵੀਡੀਓ ਨੈਟ ਤੇ ਚੜ੍ਹ ਰਹੀ ਹੈ, ਤੂੰ ਕੀ ਸੋਚਦੀ ਹੈ? ਫੁੱਦੂ ਬੈਠਾ ਹੋਇਆ।
माँ बहिन का गाड़ी को वीडियो है। माँ बहिन का तो भेज। आपका मांगे भीख रे।
हैं?
कितना है? गुरु के नाम पर दे दो, 10 रुपया, 20 रुपया दे दो, गुरु के नाम पर दे दो।
हाँ।
नहीं दो।
तू किताब बेच के दिखा, तू किताब बेच के दिखा।
किताब को किसको?
हम तो बेचते हैं, तू बेच के दिखा। तुम तो मेहनत नहीं करते हो, मेहनत तो करते हैं। जा किताब बेच के दिखा।
गुरु के नाम पर दे दो, गुरु के नाम पर।
ਕਿਤਾਬ ਵੇਚ ਕੇ ਦਿਖਾ ਤੂੰ।
गुरु के गुरु के नाम पर दे दो।
ਨਾਮ ਮਾਰੀ ਜਾਂਦੀ ਆ। ਅਸੀਂ ਤਾਂ ਕਿਤਾਬਾਂ ਵੇਚਦੇ ਆਂ, ਇੱਥੇ ਸੇਵਾ ਕਰਦੇ ਆਂ, ਹੈਂ, ਬੱਚੇ ਜੰਤਰੀਆਂ ਵੇਚਦੇ ਆ, ਖਿਡੌਣੇ ਵੇਚਦੇ ਆ, ਇਹ ਇੱਥੇ ਬੱਚਿਆਂ ਤੋਂ ਭੀਖ ਮੰਗਾਉਂਦੇ ਆ। ਕੀ ਅੰਤਰ ਆ? ਕੀ ਅੰਤਰ ਆ ਦੋਨਾਂ 'ਚ?
हाँ, मांगते। चोरी नहीं करे।
ਇੱਥੇ ਆਲੇ ਦੁਆਲੇ ਕਹਿੰਦੀ ਚੋਰੀ ਤਾਂ ਨਹੀਂ ਕਰਦੇ। ਅੱਛਾ, ਭੀਖ ਮੰਗਣਾ ਸਹੀ ਆ?
हाँ, ਸਹੀ ਗੱਲ ਹੈ।
ਸਹੀ ਗੱਲ ਆ?
ਆ ਜਾ।
ਸੁਣ ਲਿਆ?
ਆ ਜਾ।
ਕਹਿੰਦੀ ਭੀਖ ਮੰਗਣਾ ਸਹੀ ਗੱਲ ਆ, ਚੋਰੀ ਤਾਂ ਨਹੀਂ ਕਰਦੇ। ਚੋਰੀ ਕਰਦੇ ਆ, ਝਾੜੂ ਲੈ ਕੇ ਜਾਂਦੇ ਆ ਗੁਰਦੁਆਰੇ ਦੇ। ਝਾੜੂ ਲੈ ਕੇ ਗਏ, हमारे वहाँ से हम सेवा करते हैं।
क्या चोरी कर?
ਇਹ ਝਾੜੂ ਲੈ ਕੇ ਗਏ ਨੇ। ਝਾੜੂ ਕਾਹਦੇ ਲੈ ਗਏ? ਹੈਂ? ਤੁਸੀਂ ਗੁਰਦੁਆਰੇ ਝਾੜੂ ਤੱਕ ਨਹੀਂ ਛੱਡਦੇ ਹੈਗੇ। ਅਸੀਂ ਸੇਵਾ ਕਰਦੇ ਆਂ, ਝਾੜੂ ਵੀ ਲੈ ਕੇ ਗਏ ਆ ਇਹ।
गुरुद्वारा वाला बाबा बुला के क्या?
ਹੈਂ? ਹੈਂ, ਝਾੜੂ ਵੀ ਲੈ ਕੇ ਜਾਂਦੇ ਆ ਇਹ। ਉੱਪਰ ਚੜ੍ਹਦੀ ਆ ਇਹ। ਦੇਖ ਇੱਧਰ ਭਾਜੀ, ਕਹਿੰਦੀ ਭੀਖ ਮੰਗਣਾ ਸਹੀ ਆ, ਕਹਿੰਦੀ ਚੋਰੀ ਤਾਂ ਨਹੀਂ ਕਰਦੇ। ਸੁਣ ਲੈ ਆਹ ਕੰਮ ਆ ਇਹਦਾ। ਹੈਂ? ਆਹ ਦੇਖ ਲੈ, ਉੱਪਰ ਜੀ ਚੋਰੀ ਕਰਦੇ ਆ, ਕਹਿੰਦੀ ਚੋਰੀ ਤਾਂ ਨਹੀਂ ਕਰਦੇ, ਭੀਖ ਮੰਗਣਾ ਸਹੀ ਆ। ਵਿੱਚ ਰਿਕਾਰਡ ਹੋ ਰਿਹਾ ਵਾ। ਹੈਂ, ਦੇਖ ਲੈ।
ਨਿਆਣੇ ਨੂੰ ਭੀਖ ਨਹੀਂ ਮੰਗਣੀ।
ਮੰਗਾਉਂਦੀ ਆ, ਸਾਰੇ ਤੇ ਮੰਗਾਉਂਦੀ ਆ ਇਹ। ਅਸੀਂ ਰੋਕਦੇ ਆ ਤੇ ਸਾਨੂੰ ਗਾਲਾਂ ਕੱਢਦੇ ਆ, ਸਾਨੂੰ ਗਾਲਾਂ ਕੱਢਦੇ ਨੇ ਇਹ ਜਵਾਕ। ਦੱਸ, ਅਸੀਂ ਗਾਲਾਂ ਸੁਣਾਂਗੇ?
ਨਹੀਂ, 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 ਨਹੀਂ।
देखो, पेट लगता है तो मांग के खा ले।
हैं, मांग के कब तक खाएगा? स्कूल भेजो इसको, अपना पढ़ाएगा।
नहीं भेजना स्कूल।
स्कूल भेजो, पढ़ाई कराओ इसको।
दो पैसे दो।
चल, मैं दाखिल कराता इसको। चल, मैं स्कूल में। फ्री में होता है, फ्री में।
पैसे दे, मैं दाखिल।
फ्री में होता है सब कुछ।
तू जा, मैं अपना मुंडा।
ਸਾਰੀ ਪੜ੍ਹਾਈ ਫ੍ਰੀ ਹੁੰਦੀ ਆ। हमारे बच्चे पढ़ते नहीं है स्कूल में? ਫ੍ਰੀ ਪੜ੍ਹਾਈ ਆ, ਫ੍ਰੀ ਪੜ੍ਹਾਈ ਹੁੰਦੀ ਆ।
पैसे मांगता है, भीख।
अभी 8 तारीख तक छुट्टी हुआ है।
जा, जा, हमारा छुट्टी हुआ है।
ਫ੍ਰੀ ਪੜ੍ਹਾਈ ਆ ਔਰ ਖਾਣਾ ਤੱਕ ਮਿਲਦਾ ਵਾ।
ਤੁਸੀਂ ਮੇਰੇ ਨਾਲ ਗੱਲ ਨਹੀਂ ਮਤ ਨਾ ਬੋਲੋ।
ਖਾਣਾ ਤੱਕ ਮਿਲਦਾ। ਚੱਲ ਜਾ ਫਿਰ, ਚੱਲ ਭੱਜ ਜਾ। ਦੇਖ ਲਿਆ ਹੁਣ ਇਹਦਾ ਸਾਰੇ ਬਿਆਨ ਤੁਸੀਂ ਸੁਣ ਲਏ। ਇਹ ਕਹਿੰਦੀ ਆ ਵੀ ਚੋਰੀ ਤਾਂ ਨਹੀਂ ਅਸੀਂ ਕਰਦੇ, ਭੀਖ ਮੰਗਦੇ ਆ। ਮਤਲਬ ਭੀਖ ਮੰਗਣਾ ਇਹਨਾਂ ਲਈ ਸਹੀ ਆ। ਬਸ ਠੀਕ ਆ ਫਿਰ, ਜਾਓ। ਆ ਜਾ ਓਏ। ਸੁਣ ਲੈ, ਕਹਿੰਦੀ ਚੋਰੀ ਤਾਂ ਨਹੀਂ ਕਰਦੇ, ਭੀਖ ਮੰਗਦੇ ਆ। ਜਾ ਕੱਟ ਦੇ ਤੁਸੀਂ, ਪੰਜਾਬੀਆਂ ਨੂੰ ਕੱਟ ਦੋ, ਵੱਢ ਦੋ, ਆ ਜਾਓ, ਵੱਢ ਦੋ, ਵੱਢ ਦੋ, हमको ਵੱਢ दो। ਹੈਂ? ਪੁੱਛ ਇਹਨੂੰ ਕਦੇ ਮਾਰਿਆ, इसको पूछो। ਪੁੱਛ ਇਹਨੂੰ ਕਦੇ ਮਾਰਿਆ?
ਹੈਂ, ਬੱਚਾ ਬੱਚੇ ਨੂੰ ਮਾਰਦੀ ਆ, ਫਿਰ ਕਿਆ ਹੋ?
ਤੈਨੂੰ ਸ਼ਰਮ ਲੱਗਦਾ ਹੈਗਾ?
ਗਾਲਾਂ ਕੱਢਦੇ ਆ ਇਹ ਗੰਦੀਆਂ, ਇੱਕ ਵਾਰ ਵੀ ਇਹਨੂੰ ਮਾਰਿਆ ਹੋਵੇ।
ਤੂੰ ਤਾਂ ਖੁਦ ਦੇ ਦੋ।
ਓਏ, ਇਧਰ ਆ, ਉਤਰੇ ਮੈਂ।
ਤੂੰ ਮਾਰ ਦੇਦਾ, ਤੂੰ ਮਾਰ ਦੇਦਾ।
ਚੱਲ,
ਚੱਲ, ਖੋਲ ਖੋਲ ਕੇ ਮਾਰੂ ਤੈਨੂੰ ਮੈਂ।
चल।
ਗਾਲਾਂ ਕੱਢਣਾ ਤੁਸੀਂ, अपना खुद भीख मांगता।
तुमको रोकना आता है कभी बच्चा को? ऐसे बोलते हो? हम बच्चा को अपने को बोलते हैं, तो बोलते हो कभी इसको?
बच्चे कहाँ मत है?
एक बार उसको बोला है, चलो उधर?
फिर तो आंदा है, तू चल उधर।
रोका है इसको भीख मांगने से कभी?
रोका आएगा ਮੁੰਡੇ ਮੁੰਡੇ।
हैं? हमारा बच्चा मांगता है, स्कूल में जाता है, चलो। बात करती है।
ਤੁਸੀਂ ਬਾਤ ਨਹੀਂ ਕਰੋ ਮੇਰੇ से।
ਹੈਂ, ਭੀਖ ਮੰਗਾਉਂਦੀ ਆ, ਸੁਰਖੀ ਬਿੰਦੀ ਲਾ ਕੇ ਚੱਲ ਜਾਂਦੀ ਆ।
ऐसे ਬਿੰਦੀ ਲਗਾ ਕੇ।
ਦੇਖ ਲੈ ਕਿੰਨੀਆਂ ਗੰਦਾ ਗਾਲਾਂ ਕੱਢਦੇ ਆ। ਤੈਨੂੰ ਮੈਂ ਬਖਸ਼ੀ ਜਾਂਦਾ। ਇਹ ਕਾਹਨੂੰ ਮੇਰੇ ਤੋਂ ਕੋਈ ਗਲਤ ਕੰਮ ਨਾ ਹੋ ਜਾਵੇ।
ਤੇਰੇ ਘਰ ਵਾਲੀ ਦਾ ਹੈ।
ਹੈਂ, ਸੁਰਖੀ ਬਿੰਦੀ ਲਾ ਕੇ ਆਪਣਾ ਤੂੰ ਭੀਖ ਮੰਗਾਉਂਦੀ ਆ ਨਾ ਬੱਚਿਆਂ ਤੋਂ। ਇਹ ਬੱਚੇ ਆ ਸਾਰੇ ਜਿਹੜੇ ਭੀਖ ਮੰਗਾਉਂਦੀ ਆ, ਆਹ ਦੇਖ ਲਾ। ਹੈਂ, ਉਹ ਵੀ ਕਹਿੰਦੀ ਚੋਰੀ ਤਾਂ ਨਹੀਂ ਕਰਦੇ ਹੈਗੇ ਅਸੀਂ, ਭੀਖ ਏ ਮੰਗਦੇ ਆ ਅਸੀਂ। ਇਹ ਕੰਮ ਆ ਇਹਨਾਂ ਦਾ, ਗੁਰਦੁਆਰੇ ਆ ਕੇ ਚੋਰੀਆਂ ਕਰਦੇ ਆ, ਸਮਾਨ ਵੀ ਲੈ ਜਾਂਦੇ ਆ, ਇੱਥੇ ਆ ਕੇ ਭੀਖ ਮੰਗਦੇ ਆ, ਜੇ ਰੋਕਦੇ ਆ ਤਾਂ ਸਾਨੂੰ ਗਾਲਾਂ ਕੱਢਦੇ ਆ। ਹਮਾਇਤ ਦੇ ਵਿੱਚ ਫਿਰ ਆਉਂਦੇ ਆ ਇਹ ਵੀ ਸਾਡੇ ਬੱਚੇ ਨੂੰ ਘੂਰਦੇ ਕਾਹਤੇ ਹੋ? ਮੈਂ ਕਿਹਾ ਇਹ ਗਾਲਾਂ ਕੱਢਦੇ ਆ, ਅਸੀਂ ਗਾਲਾਂ ਬਰਦਾਸ਼ਤ ਕਰੀਏ, ਇਹਨੂੰ ਗਾਲਾਂ ਸੁਣੀ ਜਾਈਏ? ਇਹ ਕੰਮ ਨਹੀਂ ਹੋਣ ਦੇਣਾ ਹੈਗਾ। ਇਹ ਸਰੇਆਮ ਹੁਣ ਇਹ ਆਪ ਗਾਲਾਂ ਕੱਢਦੀ ਆ ਇਹ। ਦੱਸ ਇਹ ਕਿੱਡਾ ਮੇਰਾ ਸਹਿਜ ਆ, ਮਤਲਬ ਸਹਿਣਸ਼ੀਲਤਾ ਜਿਹੜੀ ਇਹਨੂੰ ਮੈਂ ਬਰਦਾਸ਼ਤ ਕਰ ਰਿਹਾ ਵਾਂ। ਹੈਂ, ਸਕੂਲ ਭੇਜ, ਕਹਿੰਦੀ नहीं, हम तो भीख मंगाएगा, भीख मंगाएगा, हम स्कूल नहीं भेजेगा। चोरी तो नहीं करता? ਲੈ ਦੱਸ, ਚੋਰੀ ਵੀ ਕਰਦਾ ਸਕੂਲ, ਝਾੜੂ ਤੱਕ ਲੈ ਜਾਂਦੇ ਇੱਥੇ, ਸਮਾਨ ਨਹੀਂ ਛੱਡਦੇ ਕੁਝ ਵੀ ਇਹ। ਹੈਂ, ਅਸੀਂ ਇੱਥੇ ਸੇਵਾ ਕਰਦੇ, ਝਾੜੂ ਤੱਕ ਲੈ ਜਾਂਦੇ ਇੱਥੇ ਚੱਕ ਕੇ। ਸਰਕਾਰ ਵੱਲੋਂ ਵਰਦੀ ਮਿਲਦੀ ਆ, ਬੈਗ ਮਿਲਦਾ, ਸਭ ਕੁਝ ਮਿਲਦਾ। ਮੇਰੀ ਜੇ ਗਲਤ ਗੱਲ ਲੱਗੀ ਹੋ, ਬੇਸ਼ੱਕ ਕਮੈਂਟਾਂ 'ਚ ਤੁਸੀਂ ਕਹਿ ਸਕਦੇ ਹੋ ਜੇ ਮੈਂ ਗਲਤ ਹੋਵਾਂ। ਹੈਂ, ਸ਼ਰੇਆਮ ਗਾਲਾਂ ਕੱਢਦੀ ਆ, ਕਹਿੰਦੀ ਚੋਰੀਆਂ ਕਰਾਂਗੇ, हम तो अपने ਚੋਰੀ ਨਹੀਂ ਕਰਦੇ, ਭੀਖ ਮੰਗਾਵਾਂਗੇ, हम तो मंगाएगा। ਆਪ ਸੁਰਖੀ ਬਿੰਦੀ ਲਾ ਕੇ ਘੁੰਮੀ ਜਾਂਦੀ ਆ ਤੇ ਤਿੰਨ ਚਾਰ ਪੰਜ ਬੱਚੇ ਨੇ, ਉਹਨਾਂ ਤੋਂ ਭੀਖ ਮੰਗਾਉਂਦੀ ਆ ਇਹ। ਫਿਰ ਗਾਲਾਂ ਕੱਢਦੀ ਆ, ਦੇਖ ਲਾ ਮੈਨੂੰ ਵੀ ਗਾਲਾਂ ਕੱਢੀਆਂ ਨੇ, ਗਲਤ ਬੋਲਦੀ ਆ। ਕਿੱਥੋਂ ਤੱਕ ਸਹੀ ਹੈ ਇਹ? ਬਹੁਤ ਗਲਤ ਆ। ਸਾਡੇ ਵੀ ਬੱਚੇ ਹੈਗੇ ਨੇ ਇੱਥੇ ਲੋਕਲ, ਦੇਖਿਆ ਬੱਚੇ ਕਦੇ ਭੀਖ ਮੰਗਦੇ ਗੁਰਦੁਆਰੇ ਦੇ ਮੂਹਰੇ? ਹੈਂ, ਭੀਖ ਮੰਗਣ ਲੱਗ ਜਾਂਦੇ ਨੇ ਇਹ। ਦੱਸ, ਗੁਰੂ ਘਰ ਆਉਂਦੇ ਹੋ ਤੁਸੀਂ, ਆਓ ਜਾਓ, ਗੁਰੂ ਘਰ ਮੱਥਾ ਟੇਕੋ, ਆਪਣਾ ਰੋਟੀ ਪਾਣੀ ਖਾਓ, ਲੰਗਰ ਪਾਣੀ ਖਾ ਕੇ। ਇਹ ਭੀਖ ਮੰਗਦੇ ਆ ਸਾਰੀ ਦਿਹਾੜੀ, 100-100, 200-200 ਰੁਪਈਆ ਲਿਜਾ ਕੇ ਦਿੰਦੇ ਨੇ ਇਹਨਾਂ ਨੂੰ। ਇਹ ਪੈਸੇ ਖਾਂਦੀ ਆ। 200-200, ਇੱਕ ਇੱਕ ਜਵਾਕ 100, 150, 200 ਦਿੰਦਾ ਵਾ, 500-600 ਰੁਪਈਆ ਬਣ ਜਾਂਦਾ ਵਾ ਦਿਹਾੜੀ। ਇਹਨਾਂ ਨੂੰ ਕੀ ਲੋੜ ਆ ਸਕੂਲੇ ਭੇਜਣ ਦੀ? ਅੜਦੀ ਆ, ਕਹਿੰਦੀ हम नहीं भेजेंगे। ਲੈ ਦੱਸ, हम तो भीख मंगाएंगे, चोरी तो नहीं करता। ਲੈ, ਇਹਦੀ ਨਜ਼ਰ ਦੇ ਵਿੱਚ ਚੋਰੀ ਗੁਨਾਹ ਵਾ, ਭੀਖ ਮੰਗਣਾ ਕੋਈ ਗੁਨਾਹ ਨਹੀਂ ਹੈਗਾ। ਬੱਚਿਆਂ ਤੋਂ ਭੀਖ ਮੰਗਾਉਣਾ ਕਿੰਨਾ ਕੁ ਜੁਰਮ ਹੈ ਇਹ? ਗੱਲਾਂ ਕਰਦੀ ਆ ਇਹ।